ਕੀ ਸੀ ਜਾਣਾ ਸਾਡਾ ਲੱਥ ਜਾਂਦਾ ਚਾਅ ਵੇ, ਅੱਜ ਦੀ ਦਿਹਾੜੀ ਦਿੰਦਾ ਥੋੜੀ ਜਿਹੀ ਵਧਾ ਵੇ। ਵੇ ਤੇਥੋਂ ਨਿੱਕੀ ਜਿੰਨੀ ਹੋਈ ਨਾ ਦਲੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ ਵੇ, ਗੱਲ ਮੁੱਕੀ ਨਾ ਸੱਜਣ ਨਾਲ ਮੇਰੀ। ਰੱਬਾ ਵੇ ਤੇਰੀ ਰਾਤ ਮੁੱਕ ਗਈ ਵੇ।
ਨੀ ਮੈਂ ਜਦੋਂ ਦਾ ਤੈਂ ਆਇਆ, ਤੂੰ ਸਿਆਪਾ ਕਰ ਪਾਇਆ। ਉਲਝਾਈ ਬੈਠੀ ਐ ਤੂੰ ਧਾਣੀ, ਮੈਨੂੰ ਪੁੱਛਿਆ ਨਾ ਪਾਣੀ। ਮੈਂ ਤੇਥੋਂ ਸੁਣ ਲਈ ਮਾਂ ਦੀ ਨਿੰਦਿਆ ਬਥੇਰੀ, ਸ਼ੁਕਰ ਆ ਰੱਬ ਦਾ ਤਾਂ ਰਾਤ ਮੁੱਕ ਗਈ। ਚੁਗਲੀ ਮੁੱਕੀ ਨਾ ਬੈਰ ਨੇ ਤੇਰੀ, ਸ਼ੁਕਰ ਆ ਰੱਬ ਦਾ ਤਾਂ ਰਾਤ ਮੁੱਕ ਗਈ। ਚੁਗਲੀ ਮੁੱਕੀ ਨਾ ਬੈਰ ਨੇ ਤੇਰੀ, ਸ਼ੁਕਰ ਆ ਰੱਬ ਦਾ ਤਾਂ ਰਾਤ ਮੁੱਕ ਗਈ।
有人。